ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸੋ ਕਹ ਤਨ ਗੁਰ ਸੇਵੀਐ ਆਹਨ ਸੁ ਸਾਹਜ ਸੁ ਭਾਈਂ ਦਰਸਨ ਪਰਸ ਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਫਤਖ ਸੰਮਦੀ ਨੂਰ ਅਰਸੋਂ ਕੁਰਸੋਂ ਝਟੀ ਐ ਤੋਦ ਡਿਠੀ ਸੱਚੇ ਪਾਤ ਸਾਹੁ ਮਨ ਜਨਮਾ ਜਨਮ ਦੇ ਕਟਿਆ ਸਜਣਾ ਸੱਚਾ ਪਤਸਾਹ ਸਰਸਾਂ ਹੰਦ ਸਹੋ ਜਿਸ ਪਾਸ ਬਹਿਠਿਆ ਸੋਹੀਏ ਸਬਨਾ दावि सतनाम सतना गुरु साहिब जी महल्ला महल्लाजमा ਚਤਰਾ ਦਿਸਾ ਕੀ ਨੋ ਬਲ ਆਪਣਾ ਸਿਰ ਉਪਰ ਕਰ ਧਾਰਿਉ ਕਿਰਪਾ ਕਟਖ ਅਵ ਲੋਕਨ ਕੀ ਨੋ ਦਾਸ ਕਾ ਨੂਖ ਬਿਦਾਰਿਉ चतर दिशा की नो बल अपना सिर ऊपर कर तारियो कृपा कटाख अवलोकन की नो दास का दुख बेदारियो ਹਰ ਜਨ ਰਾਖੇ ਗੁਰ ਗੋਵਿੰਦ ਕਾਂਠਾ ਲਾਏ ਅਵਗਣ ਸਭ ਮਿਟੇ ਦਇਆਲ ਉਰਖ ਪਕ ਸੰਦ ਰਹਾਉ ਜੋ ਮੰਗੈ ठाकुर ਆਪਣੇ ਤੇ ਸੋਈ ਸੋਈ ਦੇਵਾਂ ਨਾਨਕ ਨਾਸ ਮੁਖ ਤੇ ਜੋ ਬੁਲੇ ਈਹਾ ਓਹਾ ਸੱਚ ਹੋਵੈ ठाकुर अपने ते सोई सोई देवा नानक नास मुख ते जो बोलै ई हा ऊहा सच होवै ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸੋ ਕਹ ਤਨ ਗੁਰ ਸੇਵੀਐ ਆਹਨ ਸਹਜ ਸੁਭਾਈ ਦਰਸਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਹਤਖ ਸੰਮਦੇ ਨੂਰ ਅਰਸੋਂ ਕੋਰਸੋਂ ਛੱਡੀ ਐ ਤੋਦ ਡਿਠੀ ਸੱਚੇ ਪਾਤ ਸਾਹੁ ਮਲ ਜਨਮਾ ਜਨਮ ਦੇ ਕਟਿਏ ਸਜਣਾ ਸੱਚਾ ਪਤਸਾਹ ਸਰਸਾਂ ਹੰਦੈ ਸਹੋਂ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਨਾਵੇ ਸਾਗੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹੱਲਾ ਮੰਜਵਾ ਚਤਰਾ ਦਿਸਾ ਕੀ ਨੋ ਬਲ ਆਪਣਾ ਸਿਰ ਉਪਰ ਕਰ ਧਾਰਿਓ ਕਿਰਪਾ ਕਟਖ ਅਵ ਲੋਕਨ ਕੀ ਨੋ ਨਾਸ ਕਾ ਨੂਖ ਬਿਦਾਰਿਓ ਚਤਰਾ ਦੇਸਾ ਕਿਨੋ ਬਲ ਆਪਣਾ ਸਿਰ ਉਪਰ ਕਰ ਧਾਰਿਓ ਕਿਰਪਾ ਕਟਾਖ ਆਵ ਰੂ ਕਨ ਕਿਨੋ ਦਾਸ ਕਾ ਦੁਖ ਬੈਦਾਰਿਓ ਰਾਖੇ ਗੁਰ ਗੋਵਿੰਦ ਕਾਂਠਾ ਲਾਏ ਆਵਗਣ ਸਭ ਮਿਟੇ ਦਇਆਨ ਉਰਕ ਪਕ ਸੰਦਾ ਰਹਾ ਆਪਣੇ ਤੇ ਸੋਈ ਸੋਈ ਦੇਵਾਂ ਨਾਨਕ ਨਾਸ ਮੁਖ ਤੇ ਜੋ ਬੋਲੇ ਇਹ ਹਾ ਓ ਹਾ ਸੱਚ ਹੋਵੇ ਔਰ ਆਪਣੇ ਤੇ ਸੋਈ ਸੋਈ ਦੇਵਾਂ ਨਾਨਕ ਨਾਸ ਮੁਖ ਤੇ ਜੋ ਬੋਲੈ ਇਹ ਹੂਹਾ ਸਚ ਹੋਵੇ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸੋ ਕਹ ਤਨ ਗੁਰ ਸੇਵੀਐ ਆਹਨ ਸਹਜ ਸੁਭਾਈ ਦਰਸਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਹਤਖ ਸੰਮਦੇ ਨੂਰ ਅਰਸੋਂ ਕੁਰਸੋਂ ਛੱਡੀ ਐ ਤੋਦ ਡਿਠੀ ਸੱਚੇ ਪਾਤ ਸਾਹੁ ਮਲ ਜਨਮਾ ਜਨਮ ਦੇ ਕਟਿਏ ਸਜਣਾ ਸੱਚਾ ਪਤਸਾਹ ਸਰਸਾ ਹਾਂਦੇ ਸਾਹੋਂ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਨਾਵੇ ਸਾਗੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੰਜਵਾ ਚਤਰਾ ਦਿਸ਼ਾ ਕੀ ਨੋ ਮਲ ਆਪਣਾ ਸਿਰ ਉਪਰ ਕਰ ਧਾਰਿਓ ਕਿਰਪਾ ਕਟਾਖ ਅਵ ਲੋਕਨ ਕੀ ਨੋ ਨਾਸ ਕਾ ਨੂਖ ਵੇਦਾਰਿਓ चतर दिशा किनो बल अपना सिर ऊपर कर तारियो कृपा कटाख अवलोकन किनो दास का दुख बेदारियो ਹਰ ਜਨ ਰਾਖੇ ਗੁਰ ਗੋਵਿੰਦ ਕਾਂਠਾ ਲਾਏ ਆਵਗਣ ਸਭ ਮਿਟੇ ਦਇਆਲੁਰਖ ਪਕ ਸੰਦ ਰਹਾਉ ਜੋ ਮੰਗੈ ठाकुर ਆਪਣੇ ਤੇ ਸੋਈ ਸੋਈ ਦੇਵਾਂ ਨਾਨਕ ਨਾਸ ਮੁਖ ਤੇ ਜੋ ਬੁਲੇ ਈਹਾ ਓਹਾ ਸੱਚ ਹੋਵੈ ਆਪਣੇ ਤੇ ਸੋਈ ਸੋਈ ਦੇਵ ਨਾਨਕ ਨਾਸ ਮੁਖ ਤੇ ਜੋ ਬੋਲੈ ਇਹ ਹੂਹਾ ਸਚ ਹੋਵੈ ਖਤਨਾ ਸ਼੍ਰੀ ਵਾਹੀ ਗੁਰੂ ਸਾਹਿਬ ਜੀ ਸੋ ਕਹ ਤਨ ਗੁਰ ਸੇਵੀਐ ਆਹਨ ਸ ਸਹਜ ਸੁਪਾਈ ਦਰਸਨ ਪਰਸ ਆ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਹਤਖ ਸੰਮਦੀ ਨੂਰ ਅਰਸੋਂ ਕੁਰਸੋਂ ਛੱਡੀ ਐ ਤੋਦ ਡਿਠੀ ਸੱਚੇ ਪਾਤ ਸਾਹੁ ਮਲ ਜਨਮਾ ਜਨਮ ਦੇ ਕਟਿਏ ਸਜਣਾ ਸੱਚਾ ਪਤ ਸਾਹੋਂ ਸੇਰੇ ਸਾਹਾਂ ਦੇ ਸਾਹੋਂ ਜਿਸ ਪਾਸ ਬਹਿਠਿਆ ਸੋਹੀਏ ਸਬਨਾ

ਚਤਰਾ ਦਿਸਾ ਕੀ ਨੋ ਬਲ ਆਪਣਾ ਸਿਰ ਉਪਰ ਕਰ ਧਾਰਿਓ ਕਿਰਪਾ ਕਟਖ ਅਵ ਲੋਕਨ ਕੀ ਨੋ ਦਾਸ ਕਾ ਨੂਖ ਬਿਦਾਰਿਓ चतरा दिशा किनो बल अपणा शिर ऊपर कर तारो कृपा कटाख आवलु किनो दास का दुःख बेदारयो ਹਰ ਜਨ ਰਾਖੇ ਗੁਰ ਗੋਵਿੰਦ ਕਾਂਠਾ ਨਾਏ ਆਵ ਗਣ ਸਭ ਮਿਟੇ ਦਇਆਲ ਉਰਖ ਪਕ ਸੰਦ ਰਹਾ ਆਪਣੇ ਤੇ ਸੋਈ ਸੋਈ ਦੇਵਾਂ ਨਾਨਕ ਨਾਸ ਮੁਖ ਤੇ ਜੋ ਬੋਲੇ ਈਹਾ ਓਹਾ ਸੱਚ ਹੋਵੈ ਆਪਣੇ ਤੇ ਸੋਈ ਸੋਈ ਦੇਵਾਂ ਨਾਨਕ ਨਾਸ ਮੁਖ ਤੇ ਜੋ ਬੋਲੈ ਇਹ ਹੂਹਾ ਸਚ ਹੋਵੈ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ